ਜਿੱਥੇ ਯੂਪੀਐਸਸੀ ਦਾ ਰਿਜ਼ਲਟ ਆਇਆ ਹੈ, ਉੱਥੇ ਤਿੰਨ ਬੱਚਿਆਂ ਨੇ ਜਿੱਥੇ ਪਟਿਆਲਾ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ ਹੈ ਮਾਪਿਓ ਦਾ, ਉੱਥੇ ਹੀ ਛੋਟੇ ਛੋਟੇ ਬੱਚਿਆਂ ਨੇ ਵੀ ਜਿਹੜੇ ਦਸਵੀਂ ਦਾ ਜਿਹੜਾ ਰਿਜ਼ਲਟ ਆਇਆ ਸਕੂਲ ਦੇ ਵਿੱਚ ਭੰਗੜੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪ੍ਰਿੰਸੀਪਲ ਜਿਹੜੇ ਹੈਗੇ ਨੇ, ਉਹਨਾਂ ਦੇ ਵੱਲੋਂ ਹਾਰ ਪਾ ਕੇ ਜਿਹੜੇ ਹੈਗੇ ਨੇ ਬੱਚਿਆਂ ਦਾ ਸਵਾਗਤ ਕੀਤਾ ਹੈ। ਸਾਡੇ ਨਾਲ ਅਹ ਜਿਹੜੇ ਐਮਡੀ ਨੇ ਰਾਜਦੀਪ ਜੀ ਡਾਕਟਰ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਬੱਚਿਆਂ ਨੇ ਅੱਜ ਜਿਹੜੇ ਇੱਕ ਯੂਪੀਐਸਸੀ ਦਾ ਰਿਜ਼ਲਟ ਆਇਆ, ਤਿੰਨ ਬੱਚਿਆਂ ਨੇ ਤੇ ਨਾਮ ਰੋਸ਼ਨ ਕੀਤਾ ਜੀ, ਉਹਦੇ ਛੋਟੇ ਛੋਟੇ ਬੱਚਿਆਂ ਨੇ ਵੀ ਅੱਜ ਅ, ਕਮਾਲ ਦਿਖਾਤੀ।
ਛੱਬੀ ਬੱਚੇ, ਇੱਕ ਇਤਿਹਾਸ ਕਾਇਮ ਹੋ ਗਿਆ ਜੀ ਕਿ ਇੱਕੋ ਸਕੂਲ ਦੇ ਛੱਬੀ ਸਟੂਡੈਂਟ ਸਾਡੇ ਅੱਜ ਮੈਰਿਟ ਚ ਆਏ ਹੈ ਪਲੇਵੇ ਸਕੂਲ ਦੇ। ਔਰ ਨਾਲ ਹੀ ਸਭ ਤੋਂ ਖੁਸ਼ੀ ਦੀ ਗੱਲ ਉਸ ਤੋਂ ਬਾਅਦ ਇਹ ਹੈ ਕਿ ਪੰਜਾਬ ਦੇ ਵਿੱਚ ਸਾਡੇ ਬੱਚਿਆਂ ਦਾ ਫਿਫਥ, ਸਿਕਸਥ, ਸੈਵਨਥ ਰੈਂਕ ਆਇਆ ਔਰ ਪਟਿਆਲਾ ਡਿਸਟ੍ਰਿਕਟ ਦੇ ਤਿੰਨੋਂ ਰੈਂਕ, ਫਸਟ, ਸੈਕਿੰਡ, ਥਰਡ, ਤਿੰਨੋਂ ਸਾਡੇ ਪਲੇਵੇ ਸਕੂਲ ਦੇ ਬੱਚਿਆਂ ਨੇ ਅ, ਹਾਸਲ ਕੀਤੇ। ਔਰ ਬੜੀ ਵੱਡੀ ਗੱਲ ਹੈ, ਛੱਬੀ ਮੈਰਿਟਾਂ, ਬੱਚਿਆਂ ਦੀ ਬੜੀ ਮਿਹਨਤ ਔਰ ਟੀਚਰਾਂ ਦੀ ਮਿਹਨਤ, ਮੈਨੇਜਮੈਂਟ ਦੀ ਮਿਹਨਤ, ਬੱਚਿਆਂ ਦੇ ਮਾਪੇ ਦੀ ਮਿਹਨਤ ਰੰਗ ਲਿਆਈ।
ਫਸਟ ਜਿਹੜਾ ਬੱਚਾ ਹੈ ਜਿਹੜਾ ਅ, ਬੇਟਾ, ਫਸਟ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਫਸਟ ਗੁਰਸੀਸ ਔਰ ਗੁਰਲੀਨ, ਦੋ ਬੱਚੇ ਫਸਟ ਆਏ।
ਬਹੁਤ ਐਕਸਾਈਟਮੈਂਟ ਹੈ, ਨਿਊ ਐਕਸਪੀਰੀਅੰਸ ਹੈ, ਫਸਟ ਟਾਈਮ ਆਣਾ ਮੇਰੇ ਲਈ।
ਤੋ, ਅ, ਬ- ਬੱਚੇ ਫ- ਦੋ ਦੋ ਬੱਚੇ ਫਸਟ ਆਏ ਨੇ ਤੇ ਪਰਸੈਂਟੇਜ ਸੇਮ ਪਰਸੈਂਟੇਜ ਨਾਲ ਆਏ ਨੇ ਤੇ ਬੱਚੇ ਹੋਰ ਵੀ ਸੈਕਿੰਡ ਆਏ ਨੇ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਮਾਪੇ ਦੇ, ਕਿਉਂਕਿ ਇੱਕ ਮਾਪੇ ਦਾ ਤੇ ਜਿਹੜਾ ਤਾਂ ਹ- ਹੁੰਦਾ ਹੀ ਹੈ, ਉਸ ਤਰ੍ਹਾਂ ਅ, ਇੱਕ ਐਮਡੀ ਤੇ ਪ੍ਰਿੰਸੀਪਲ ਦਾ ਵੀ ਯੋਗਦਾਨ ਹੁੰਦਾ ਵੀ।
ਇਹ ਵੀ ਫਸਟ ਹੈ ਜੀ, ਦੋ ਬੱਚੇ ਫਸਟ ਆਏ। ਹਾਂਜੀ ਹਾਂਜੀ, ਸੇਮ ਪਰਸੈਂਟੇਜ ਇਹਨਾਂ। ਹਾਂਜੀ ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਕੂਲਾਂ ਵਾਲਿਆਂ ਦੇ ਵੀ ਉਹੀ ਪਿਆਰ ਹੁੰਦਾ ਜੀ, ਇੱਕ ਜੰਮੇ ਹੀ ਨਹੀਂ ਹੁੰਦੇ, ਪਾਲੇ ਤਾਂ ਅਸੀਂ ਹੁੰਦੇ, ਤਿੰਨ ਤਿੰਨ ਸਾਲ ਦੇ ਬੱਚੇ ਆਉਂਦੇ, ਸਾਨੂੰ ਵੀ ਉਨਾ ਹੀ ਚਾਅ ਜਿੰਨਾ ਮਾਂ-ਬਾਪ ਨੂੰ ਹੈ। ਟੀਚਰਾਂ ਨੇ ਪੜ੍ਹਾਇਆ, ਟੀਚਰਾਂ ਨੂੰ ਵੀ ਉਨਾ ਹੀ ਚਾਅ।
ਤੁਸੀਂ ਦੇਖਿਓ ਬੱਚਾ ਇੱਕ ਹੋਰ ਵੀ ਫਸਟ, ਇਹ ਥਰਡ ਰੈਂਕ ਹੈ। ਬੇਟਾ, ਥਰਡ ਰੈਂਕ ਕੀ ਕਮੀ ਰਹਿ ਗਈ ਸੀ ਜਿਹੜਾ ਅੱਜ ਫਸਟ ਆ ਗਏ ਨੇ ਥਰਡ 'ਚ?
ਸਰ, ਹੁਣ ਅਸੀਂ ਆਪੇ ਪੜ੍ਹਦੇ ਹਾਂ ਚਲ।
ਛੱਡ ਦੋ, ਛੱਡ ਦੋ।
ਹੁਣ ਕਹਿਣ ਨੂੰ ਕੁਛ ਹੈ ਹੀ ਨਹੀਂ, ਮੇਰਾ ਤਾਂ ਥਰਡ ਰੈਂਕ ਆ ਗਿਆ, ਉਹ ਵੀ ਬਹੁਤ ਅੱਛੀ ਗੱਲ ਹੈ।
ਤੁਸੀਂ ਦੇਖਿਆ ਕਿ ਬੱਚੇ ਜਿਹੜੇ ਹੈਗੇ ਨੇ ਅ, ਹਾਰ ਪਾਏ ਹੋਏ ਨੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਜਿਹੜੇ ਹੈਗੇ ਨੇ ਹਾਰ ਪਾ ਕੇ ਇਹਨਾਂ ਦਾ ਸਵਾਗਤ ਕੀਤਾ ਗਿਆ, ਢੋਲ ਨਗਾੜੇ ਦੇ ਨਾਲ ਜਿਹੜਾ ਹੈ ਸਵਾਗਤ ਕੀਤਾ ਗਿਆ। ਤਾਂ ਪ੍ਰਿੰਸੀਪਲ ਮੈਡਮ ਪ੍ਰਿੰਸੀਪਲ ਮੈਡਮ ਹੈਗੇ ਤੇ ਮੈਮ, ਬੱਚੇ ਹਾਰ ਪਾਏ ਗਏ ਨੇ ਅੱਜ ਵੱਡਾ ਉਹ।
ਹਾਂਜੀ ਸਰ, ਬਹੁਤ ਵੱਡਾ ਸਕੂਲ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਕੂਲ ਦੇ ਬੱਚੇ ਪੂਰੇ ਡਿਸਟ੍ਰਿਕਟ 'ਚ first, second, third rank, state 'ਚ ਫਿਫਥ, ਸੈਵਨਥ ਤੇ ਏਟਥ ਰੈਂਕ ਲੈ ਕੇ ਸਾਡੇ ਸਕੂਲ ਦਾ ਨਾਮ ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਉਹਨਾਂ ਨੇ ਨਾਮ ਰੋਸ਼ਨ ਕੀਤਾ ਹੈ। ਇਹ ਸਾਰਾ chairman sir, director ma'am, staff members, ਬੱਚਿਆਂ ਦੇ ਪੇਰੈਂਟਸ ਦੀ ਕੇਅਰ ਔਰ ਬੱਚਿਆਂ ਦੀ ਅਣਥੱਕ ਮਿਹਨਤ ਸੀ ਜਿਸ ਨੇ ਅੱਜ ਰਿਜ਼ਲਟ ਲੈ ਕੇ ਆਏ।
ਅ, ਅ, ਰਾਜਦੀਪ ਜੀ ਨਾਲ ਇੱਕ ਗੱਲ ਕਰ ਲੈਂਦੇ ਹਾਂ। ਰਾਜਦੀਪ ਜੀ, ਇਹ ਅ, ਪਟਿਆਲਾ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਅ, ਆਏ ਨੇ ਫਸਟ ਸੈਕਿੰਡ, ਪਰ ਉਹ ਇੱਕੋ ਹੀ ਸਕੂਲ ਹੈ ਜਿਹੜਾ ਫਸਟ ਸੈਕਿੰਡ ਆਏ ਬੱਚੇ ਆਏ ਨੇ ਉਹਦੇ ਵਿੱਚ। ਪ੍ਰਾਈਵੇਟ ਸਕੂਲ ਦੇ ਵੀ ਸਭ ਤੋਂ ਜ਼ਿਆਦਾ ਕੀ ਹੈ?
ਸਰ, ਸਾਡੇ ਸਕੂਲ ਦੀ ਛੱਬੀ ਹੈ ਔਰ ਫਸਟ, ਸੈਕਿੰਡ, ਥਰਡ ਤਿੰਨੋਂ ਹੀ ਸਾਡੇ ਪ੍ਰਾਈਵੇਟ ਸਕੂਲ ਦੇ ਹੈ, ਪਲੇਵੇ ਸਕੂਲ ਦੇ। ਮੈਨੂੰ ਨਹੀਂ ਪਤਾ ਸਰ ਕਿਸੇ ਹੋਰ ਸਕੂਲ ਦਾ ਕੋਈ ਰਿਜ਼ਲਟ, ਹਜੇ ਰਿਜ਼ਲਟ ਪੂਰਾ ਡਿਕਲੇਅਰ ਨਹੀਂ ਹੋਇਆ, ਕੱਲ ਹੋਏਗਾ, ਉਹਦੇ ਵਿੱਚ ਪਤਾ ਚੱਲੇਗਾ। ਸਾਡੇ ਸਕੂਲ ਦਾ ਰਿਜ਼ਲਟ ਔਰ ਮੈਰਿਟ ਸਾਡੇ ਕੋਲ ਹੈ।
ਇਹ ਕੀ ਕਹੋਗੇ ਛੋਟੇ ਛੋਟੇ ਬੱਚਿਆਂ ਨੂੰ ਮੈਸੇਜ, ਕਿਉਂਕਿ ਬੱਚੇ ਛੋਟੇ ਨੇ ਹਜੇ, ਅੱਗੇ ਹੋਰ ਵੀ ਅੱਗੇ ਪੜ੍ਹਾਈ ਕਰਨਗੇ?
ਆਬਵੀਅਸਲੀ ਜੀ, ਇਹਨਾਂ ਦੀ ਹੁਣ ਅੱਗੇ ਜਿਹੜਾ ਹੈ ਸਟਰੀਮ ਵਾਈਜ਼ ਇਹਨਾਂ ਨੇ ਡਿਵਾਈਡ ਹੋ ਜਾਣਾ। ਕੋਈ ਬੱਚਾ ਮੈਡੀਕਲ, ਕੋਈ ਨਾਨ ਮੈਡੀਕਲ, ਕੋਈ ਸੁਪਰ ਸਾਇੰਸ, ਕੋਈ ਕਾਮਰਸ, ਕੋਈ ਹਿਊਮੈਨਿਟੀਜ਼ 'ਚ ਸ਼ਿਫਟ ਹੋਏਗਾ, ਆਪਣੇ ਆਪਣੇ ਕੈਰੀਅਰ ਨੂੰ ਡਿਸਾਈਡ ਕਰੇਗਾ ਔਰ ਡੈਫੀਨੇਟਲੀ ਇਸ ਤੋਂ ਬਾਅਦ ਪਲੱਸ ਟੂ ਦੇ ਵਿੱਚ ਵੀ ਇਹ ਉਵੇਂ ਹੀ ਰੰਗ ਲਗਾਉਣਗੇ ਜਿਵੇਂ ਇਹਨਾਂ ਨੇ ਦਸਵੀਂ ਦੇ ਵਿੱਚ ਆਪਣਾ ਨਾਮ ਔਰ ਸਕੂਲ ਦਾ ਨਾਮ ਰੋਸ਼ਨ ਕੀਤਾ।
ਬੱਚੇ ਨਾਲ ਗੱਲ ਕਰ ਲੈਂਦੇ। ਬੇਟਾ, ਅ, ਹੁਣ ਅੱਗੇ ਜਾ ਕੇ ਕੀ ਉਹ, ਕਿਉਂਕਿ ਅੱਗੇ ਪੜ੍ਹਾਈ ਹੋਣਾ,
ਲਿੱਤੀ ਹੈ, ਕਾਮਰਸ ਲਿੱਤੀ ਹੈ ਤੇ ਹੋਪ ਹੈ ਕਿ ਸੀਏ ਦੀ ਲਾਈਨ 'ਚ ਹੀ ਜਾਵਾਂ ਅੱਗੇ, ਤੇ ਮੈਂ ਚਾਹੁੰਦੀ ਹਾਂ ਕਿ ਸੀਏ ਹੀ ਬਣਾ।
ਮੰਮੀ ਡੈਡੀ ਕੀ ਕਰ- ਕਰਦੇ ਨੇ ਤੁਹਾਡੇ?
ਮੇਰੇ ਮੰਮਾ ਹਾਊਸ ਵਾਈਫ ਹੈ, ਫਾਦਰ ਪ੍ਰਾਪਰਟੀ ਡੀਲਰ ਹੈ।
ਪ੍ਰਾਪਰਟੀ ਡੀਲਰ ਨੇ। ਛੋਟੇ ਪਰਿਵਾਰ ਦੇ ਵਿੱਚ ਵੀ ਦੇਖੋ ਬੱਚਿਆਂ ਨੇ ਅੱਜ ਮਾਪਿਓ ਦਾ ਹੀ ਨਾਮ ਰੋਸ਼ਨ ਕੀਤਾ ਹੈ। ਸਾਰੇ ਜਿਹੜੇ ਹੈਗੇ ਨੇ ਇੱਥੇ ਪਹੁੰਚੇ ਹੋਏ ਨੇ ਬੱਚੇ ਸ- ਸਕੂਲ ਦੇ ਜਿਹੜੇ ਹੈਗੇ ਨੇ, ਤੇ ਬੱਚਿਆਂ ਦਾ ਹੁਣ ਅੱਗੇ ਫਿਊਚਰ ਹੈ ਉਹ ਜਿਹੜਾ ਪ੍ਰਿੰਸੀਪਲ ਜਾਂ ਐਮਡੀ ਜਿਹੜੇ ਪ- ਸਕੂਲ ਦੇ ਨੇ ਉਹਨਾਂ ਦੇ ਹੱਥ ਵਿੱਚ ਹੀ ਹੋਏਗਾ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।